ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Baljinder's Kitchen channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਜੀ ਬਾਥੂ ਦੀਆਂ ਜਿਹੜੀਆਂ ਦੋ ਸਬਜ਼ੀਆਂ ਤਿਆਰ ਕਰਨੀਆਂ। ਦੇਸੀ ਬਾਥੂ ਇਹ, ਇੱਕ ਪਹਾੜੀ ਬਾਥੂ ਹੁੰਦਾ, ਉਹ ਨਹੀਂ ਬਣਾਉਣਾ, ਉਹਦਾ ਟੇਸਟ ਜਿਹੜਾ ਬਿਲਕੁਲ ਕੜਵਾ ਹੁੰਦਾ ਆ। ਇਹ ਜਿਹੜਾ ਦੇਸੀ ਬਾਥੂ ਹੁੰਦਾ ਜੀ, ਤੇ ਇਹਦੀ ਤੁਸੀਂ ਸਬਜ਼ੀ ਬਣਾ ਸਕਦੇ, ਸਾਗ ਬਣਾ ਸਕਦੇ, ਬਹੁਤ ਵਧੀਆ ਬਣਦਾ ਆ। ਗਰਮ ਤਸੀਰ ਹੁੰਦੀ ਹੈ ਇਹਦੀ ਤੇ ਟੇਸਟੀ ਹੁੰਦਾ ਆ ਜੀ। ਤੇ ਇੱਦਾਂ ਦਾ ਜਿਹੜਾ ਇਹ ਹਰੇ ਰੰਗ ਦਾ ਇਹ ਦੇਸੀ ਬਾਥੂ ਆ ਜੀ, ਜਿਹੜਾ ਚਿੱਟੇ ਜਿਹੇ ਰੰਗ ਦਾ ਹੁੰਦਾ ਆ ਉਹ ਪਹਾੜੀ ਬਾਥੂ ਹੁੰਦਾ, ਉਹ ਨਹੀਂ ਬਣਾਉਣਾ। ਤੇ ਹੁਣ ਇਹਨੂੰ ਆਪਾਂ ਕਰਨ ਲੱਗੇ ਸਾਫ਼ ਆ। ਜਿਹੜੀਆਂ ਡੰਡੀਆਂ ਇਹਨਾਂ ਨੂੰ ਆਪਾਂ ਅਲੱਗ ਕਰ ਦੇਣਾ ਆ, ਮੋਟੀਆਂ ਡੰਡੀਆਂ ਜਿਹੜੀਆਂ, ਤੇ ਸਾਫ਼ ਕਰਕੇ ਫਿਰ ਇਹਨੂੰ ਧੋਣਾ। ਦੇਖੋ ਜੀ, ਆਪਾਂ ਬਾਥੂ ਨੂੰ ਸਾਫ਼ ਕਰ ਲਿਆ ਤੇ ਡੰਡੀਆਂ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਡੰਡੀਆਂ ਆਪਾਂ ਕਰ ਦਿੱਤੀਆਂ ਇਹਦੀਆਂ ਅਲੱਗ, ਜਿਹੜੀਆਂ ਮੋਟੀਆਂ ਡੰਡੀਆਂ ਸੀ ਆਪਾਂ ਸਾਰੀਆਂ ਕੱਢ ਦਿੱਤੀਆਂ ਦੇਖੋ। ਤੇ ਹੁਣ ਇਹਨੂੰ ਧੋਣੇ ਚੰਗੀ ਤਰ੍ਹਾਂ, ਧੋ ਕੇ ਤੇ ਇਹਨੂੰ ਕੱਟਦੇ ਆ। ਲਓ ਜੀ, ਬਾਥੂ ਆਪਾਂ ਸਾਰਾ ਕੱਟ ਲਿਆ। ਇਹਦੇ ਇਹਨੂੰ ਆਪਾਂ ਦੋ ਤਰ੍ਹਾਂ ਤਿਆਰ ਕਰਨਾ ਆ, ਬਿਲਕੁਲ ਸੌਖਾ ਤਰੀਕਾ, ਬਹੁਤ ਟੇਸਟੀ ਬਣਦਾ ਆ, ਫਾਇਦਾ ਕਰੂਗਾ ਆਪਾਂ ਨੂੰ ਇਹ, ਤੇ ਨੇਚਰਲੀ ਚੀਜ਼ ਆ ਇਹ। ਤੇਲ ਗਰਮ ਰੱਖਿਆ ਸੀ, ਜੀਰਾ ਪਾ ਦਿੱਤਾ ਆ, ਜੀਰੇ ਨੂੰ ਸੇਕ ਲੱਗ ਗਿਆ ਆ। ਤੇ ਹੁਣ ਆਪਾਂ ਮੋਟਾ ਮੋਟਾ ਕੱਟ ਕੇ ਦੋ ਪਿਆਜ਼ ਪਾ ਦਿੱਤੇ ਆ। ਪਿਆਜ਼ ਨੂੰ ਲਾਲ ਕਰਕੇ ਤੇ ਆਪਾਂ ਟਮਾਟਰ ਪਾ ਦੇਣਾ, ਹਰੀ ਮਿਰਚ ਪਾ ਦੇਣੀ ਆ। ਤੜਕਾ ਨਾਰਮਲ ਜਿੱਦਾਂ ਆਪਾਂ ਤਿਆਰ ਕਰਦੇ ਆ, ਬਸ ਉਹੀ ਆਪਾਂ ਕਰਨਾ ਆ। ਤੇ ਬਣਾਉਣੀਆਂ ਆਪਾਂ ਆਸਾਨ ਤਰੀਕੇ ਦੇ ਨਾਲ ਹੀ ਇਹ ਦੋਨੇ ਡਿਸ਼ਾਂ ਜਿਹੜੀਆਂ ਆ, ਤੇ ਇੱਕੋ ਵੀਡੀਓ ਦੇ ਵਿੱਚ ਆਪਾਂ ਬਣਾ ਕੇ ਦਿਖਾ ਦੇਣੀਆਂ ਆ ਦੋਨੋਂ ਡਿਸ਼ਾਂ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ, ਤਾਂ ਹੀ ਆਪਾਂ ਨੂੰ ਪੂਰਾ ਪਤਾ ਲੱਗਣਾ ਕਿੱਦਾਂ ਕਿੱਦਾਂ ਆਪਾਂ ਇਹਨਾਂ ਨੂੰ ਤਿਆਰ ਕੀਤਾ। ਪਿਆਜ਼ ਲਾਲ ਹੋ ਗਿਆ, ਟਮਾਟਰ ਪਾ ਤੇ ਦੋ, ਤੇ ਨਮਕ ਪਾ ਕੇ ਰਲਾ ਦਿੰਨੇ ਇਹਨਾਂ ਨੂੰ ਤਾਂ ਕਿ ਟਮਾਟਰ ਜਿਹੜਾ ਗਲ ਜਵੇ ਚੰਗੀ ਤਰ੍ਹਾਂ। ਵੀਡੀਓ ਤੁਹਾਨੂੰ ਪਤਾ ਹੀ ਆ ਵੀ ਅਸੀਂ ਸੌਖੇ ਜਿਹੇ ਤਰੀਕੇ ਦੇ ਨਾਲ ਹੀ ਬਣਾਈ ਦੀ ਆ, ਤੇ ਭਾਂਡੇ ਵੀ, ਬੋਲਣ ਦਾ ਤਰੀਕਾ ਵੀ ਸਾਡਾ ਬਿਲਕੁਲ ਸੌਖਾ, ਨਾਰਮਲ, ਸਾਦਾ ਹੁੰਦਾ ਆ। ਟਮਾਟਰ ਜਿਹੜੇ ਗਲ ਗਏ ਤੇ ਆਪਾਂ ਉਹਦੇ ਵਿੱਚ ਪਾਤੀ ਹਰੀ ਮਿਰਚ ਤੇ ਅਦਰਕ, ਤੇ ਇਹਨਾਂ ਨੂੰ ਵੀ ਮਿਕਸ ਕਰਕੇ ਹਾਲੇ ਫਿਰ ਢੱਕਦੇ ਆ। ਫਿਰ ਆਪਾਂ ਟਮਾਟਰਾਂ ਨੂੰ ਫੇਲਵਾਂਗੇ ਚੰਗੀ ਤਰ੍ਹਾਂ। ਲੂਣ ਆਪਾਂ ਜਿੰਨਾ ਕੁ ਸਬਜ਼ੀ 'ਚ ਪਾਉਣਾ ਸੀ ਆਪਾਂ ਟਮਾਟਰਾਂ ਦੇ ਉੱਤੇ ਪਾ ਕੇ ਰਲਾ ਦਿੱਤਾ ਆ। ਤੇ ਇੱਧਰ ਆਪਾਂ ਰੱਖਿਆ ਪਾਣੀ ਗਰਮ, ਅੱਧਾ ਬਾਥੂ ਜਿਹੜਾ ਹੈ ਆਪਾਂ ਇਹਦੇ ਵਿੱਚ ਪਾਵਾਂਗੇ ਪਾਣੀ ਦੇ। ਉਧਰ ਤੜਕਾ ਜਿਹੜਾ ਆਪਣਾ ਤਿਆਰ ਹੋਈ ਜਾਂਦਾ ਹੈ, ਅੱਧਾ ਆਪਾਂ ਇਹਦੇ ਵਿੱਚ ਪਾ ਦੇਣਾ, ਅੱਧਾ ਆਪਾਂ ਦੂਜੀ ਤਰ੍ਹਾਂ ਸਬਜ਼ੀ ਬਣਾਉਣੀ ਇਹਦੀ। ਤੇ ਉਨਾ ਕੁ ਟਾਈਮ ਸਬਜ਼ੀ ਬਣਨੇ ਨੂੰ ਲੱਗਣਾ, ਉਨਾ ਕੁ ਟਾਈਮ ਹੀ ਇੱਧਰ ਇਹ ਤਿਆਰ ਕਰਨੇ ਨੂੰ ਲੱਗਣਾ ਆ। ਤੇ ਕੁੱਕਰ 'ਚ ਆਪਾਂ ਅੱਧਾ ਬਾਥੂ ਪਾ ਦਿੱਤਾ ਆ। ਕੁਛ ਨਹੀਂ ਇਹਦੇ ਵਿੱਚ ਨਮਕ ਮਿਰਚ ਕੁਛ ਨਹੀਂ ਆਪਾਂ ਪਾਉਣਾ, ਤੇ ਬਸ ਐਦਾਂ ਹੀ ਇਹਨੂੰ ਆਪਾਂ ਦੋ ਸੀਟੀਆਂ ਲਵਾ ਲੈਂਦੇ ਆ। ਦੋ ਸੀਟੀਆਂ ਲਵਾ ਕੇ ਤੇ ਫਿਰ ਇਹਨੂੰ ਆਪਾਂ ਕੱਢ ਕੇ ਠੰਡਾ ਕਰਕੇ ਤੇ ਗ੍ਰਾਈਂਡ ਕਰ ਲੈਣਾ।
ਇਹ ਬਿਲਕੁਲ ਆਸਾਨ ਜਿਹਾ ਤਰੀਕਾ ਆ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗੀ ਹੈ। ਜਿਹੜੀਆਂ ਪੁਰਾਣੀਆਂ ਚੀਜ਼ਾਂ, ਕੁਦਰਤੀ ਚੀਜ਼ਾਂ ਆ, ਇਹ ਖਾਣ ਦਾ ਸਾਨੂੰ ਬਹੁਤ ਫਾਇਦਾ ਹੁੰਦਾ ਆ। ਅਸੀਂ ਖਾਂਦੇ ਨਹੀਂ, ਇਗਨੋਰ ਕਰ ਦਿੰਦੇ ਇਹਨਾਂ ਚੀਜ਼ਾਂ ਨੂੰ, ਪਰ ਬਹੁਤ ਫਾਇਦਾ ਕਰਦੀਆਂ ਆਪਾਂ ਨੂੰ ਇਹ। ਤੇ ਦੇਖੋ ਟਮਾਟਰ ਜਿਹੜੇ ਆ ਪੱਕ ਗਏ ਹਨ, ਗਲ ਗਏ ਆ, ਇਹਨਾਂ ਨੂੰ ਆਪਾਂ ਫੇਹ ਦਿੰਦੇ ਚੰਗੀ ਤਰ੍ਹਾਂ। ਮਿਰਚਾਂ ਵੀ ਆਪਾਂ ਕੱਟ ਕੇ ਪਾਤੀਆਂ ਸੀ ਅੱਧੇ ਵਿੱਚ ਇਹਦੇ, ਤੇ ਅਦਰਕ ਲਸਣ ਵੀ ਥੋੜ੍ਹਾ ਪਾਇਆ ਮੈਂ, ਕਿਉਂਕਿ ਬਾਥੂ ਜਿਹੜਾ ਗਰਮ ਬਹੁਤ ਹੁੰਦਾ ਆ, ਤੇ ਥੋੜ੍ਹਾ ਪਾਇਆ ਮੈਂ ਇਹਦੇ ਵਿੱਚ। ਇਹਨੂੰ ਚੰਗੀ ਤਰ੍ਹਾਂ ਜਿਹੜਾ ਆ ਇੱਦਾਂ ਪਹਿਲਾਂ ਫੇਹ ਦਿੰਦੇ ਆ, ਫਿਰ ਆਪਾਂ ਇਹਦੇ ਵਿੱਚ ਪਾ ਦਿੰਦੇ ਜੀ ਬਾਕੀ ਜਿਹੜਾ ਰਹਿੰਦੀ ਆ ਹਲਦੀ ਵਗੈਰਾ ਪਾ ਦਿੰਦੇ ਆ। ਨਮਕ ਵੀ ਪੈ ਗਿਆ, ਮਿਰਚ ਵੀ ਪੈ ਗਈ ਆ, ਸੁੱਕੇ ਮੇਥੇ ਪਾਣੇ, ਇਹਨਾਂ ਬਹੁਤ ਵਧੀਆ ਟੇਸਟ ਆਉਂਦਾ। ਬਸ ਇੰਨੇ ਕੁ ਮਸਾਲੇ ਆਪਾਂ ਪਾਉਣੇ ਆ। ਹਲਦੀ ਪਾ ਦਿੱਤੀ ਆ ਤੇ ਰਲਾ ਦਿੰਦੇ ਆ। ਰਲਾ ਕੇ ਜਰੀ ਕੁ ਇਹਨੂੰ ਢੱਕ ਕੇ ਜਿਹੜਾ ਪਕਾ ਲੈਂਦੇ ਆ। ਮਸਾਲੇ ਰਲਾ ਕੇ ਇਹਨੂੰ ਜਰਾ ਕੁ ਆਪਾਂ ਪਕਾਉਣਾ ਆ, ਤੇ ਪਕਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਫਿਰ ਪਹਿਲਾਂ ਪਾਵਾਂਗੇ ਜੀ ਆਲੂ। ਇੱਧਰ ਜਿਹੜੀਆਂ ਇਹਨੂੰ ਦੋ ਸੀਟੀਆਂ ਆਪਾਂ ਲਵਾ ਲੈਣੀਆਂ ਆ, ਤੇ ਨਾਲ ਦੀ ਨਾਲ ਹੀ ਆਪਾਂ ਇੱਧਰ ਜਿਹੜਾ ਤੜਕਾ ਆਪਣਾ ਉਹ ਬਣੀ ਜਾਂਦਾ, ਨਾਲ ਦੀ ਨਾਲ ਉੱਧਰ ਦੂਜੇ ਪਾਸੇ ਕੁੱਕਰ ਦੇ ਵਿੱਚ ਤਿਆਰ ਹੋ ਜਾਣਾ ਬਾਥੂ ਆਪਣਾ। ਦੋ ਤਿੰਨ ਆਲੂ ਕੱਟ ਕੇ ਮੈਂ ਪਾਤੇ ਆ, ਵਧੀਆ ਆਲੂ ਦੇ ਨਾਲ ਸਬਜ਼ੀ ਜਿਹੜੀ ਲੱਗਦੀ ਹੈ। ਰਲਾ ਦਿੰਨੇ ਇਹਨਾਂ ਨੂੰ, ਤੇ ਰਲਾ ਕੇ ਤੇ ਫਿਰ ਆਪਾਂ ਪਾ ਦਿੰਨੇ ਜੀ ਬਾਥੂ ਜਿਹੜਾ ਅੱਧਾ ਆਪਾਂ ਰੱਖਿਆ ਆ, ਇਹ ਪਾ ਕੇ ਤੇ ਬਸ ਇਹਨੂੰ ਆਪਾਂ ਵੀ ਰਲਾ ਕੇ ਤੇ ਢੱਕ ਦੇਣਾ ਆ। ਜਦੋਂ ਤੱਕ ਇੱਧਰ ਆਪਣੀ ਸਬਜ਼ੀ ਤਿਆਰ ਹੋਣੀ, ਉਦੋਂ ਤੱਕ ਆਪਾਂ ਜਿਹੜਾ ਉੱਧਰਲਾ ਬਾਥੂ ਕੁੱਕਰ ਦੇ ਵਿੱਚ ਪਾਏ ਆ ਤੇ ਉਹਨੂੰ ਆਪਾਂ ਕੱਢ ਲੈਣਾ ਆ। ਕੱਢ ਕੇ ਠੰਡਾ ਕਰਕੇ ਤੇ ਉਹਨੂੰ ਗ੍ਰਾਈਂਡ ਕਰ ਲੈਣਾ ਆ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਆ ਕਰੋ ਜੀ ਮੇਰੀ ਜਿਹੜੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਆ। ਤੇ ਆਪਾਂ ਥੋੜ੍ਹੀ ਅਲੱਗ ਜਿਹੀ ਵੀਡੀਓ ਬਣਾਈ ਦੀ ਆ, ਆਸਾਨ ਬਣਾਈ ਦੀ ਆ। ਘਰ ਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ, ਆਪਾਂ ਜ਼ਿਆਦਾ ਖਰਚਾ ਨਹੀਂ ਕਰਦੇ ਹੈਗੇ। ਘਰ ਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਉਹਨਾਂ ਦੇ ਨਾਲ ਹੀ ਕੋਸ਼ਿਸ਼ ਕਰੀਦੀ ਆ ਕਿ ਆਪਾਂ ਜਿਹੜੀ ਰੈਸਪੀ ਤਿਆਰ ਕਰੀਏ, ਜ਼ਰੂਰਤ ਜਿਹਦੀ ਹੋਵੇ ਉਹੀ ਚੀਜ਼ ਆਪਾਂ ਲੈ ਕੇ ਆਉਂਦੇ ਹਾਂ। ਬਾਕੀ ਆਪਣੇ ਘਰ ਜਿਹੜੀਆਂ ਚੀਜ਼ਾਂ ਹੁੰਦੀਆਂ ਆਪਾਂ ਉਹਨਾਂ ਦੇ ਨਾਲ ਹੀ ਰੈਸਪੀ ਤਿਆਰ ਕਰਨ ਦੀ ਕੋਸ਼ਿਸ਼ ਕਰੀਦੀ ਆ। ਉਹਨੂੰ ਰਲਾ ਕੇ ਢੱਕਤਾ ਸੀ ਤੇ ਇਹਨੂੰ ਦੋ ਸੀਟੀਆਂ ਲੱਗ ਗਈਆਂ ਆ। ਇਹਨੂੰ ਆਪਾਂ ਹੁਣ ਕੱਢ ਲੈਣਾ ਆ। ਕੱਢ ਕੇ ਤੇ ਇਹਨੂੰ ਆਪਾਂ ਠੰਡਾ ਹੋਣ ਦੇਣਾ, ਪੱਖੇ ਥੱਲੇ ਠੰਡਾ ਕਰ ਲਓ ਰੱਖ ਕੇ, ਤੇ ਠੰਡਾ ਕਰਕੇ ਤੇ ਇਹਨੂੰ ਆਪਾਂ ਫਿਰ ਗ੍ਰਾਈਂਡ ਕਰਨਾ ਆ, ਤੇ ਇਹਨੂੰ ਆਪਾਂ ਪੱਖੇ ਥੱਲੇ ਰੱਖ ਦੇਣਾ ਆ। ਉੱਧਰ ਸਬਜ਼ੀ ਬਣਦੀ ਆ, ਜਦੋਂ ਤੱਕ ਆਪਾਂ ਇਹਦਾ ਪਿਆਜ਼ ਵਗੈਰਾ ਜਿਹੜਾ ਆ ਤੜਕੇ ਲਈ ਉਹ ਕੱਟ ਕੇ ਤਿਆਰ ਕਰ ਲਵਾਂਗੇ, ਕਿਉਂਕਿ ਬਸ ਇਹ ਜਿਹੜਾ ਹੈ ਨਾ ਪੱਕ ਗਿਆ ਆ ਤੇ ਗ੍ਰਾਈਂਡ ਹੀ ਕਰਨਾ ਸਿਰਫ, ਤੜਕਾ ਲਾ ਕੇ ਆਪਾਂ ਇਹਨੂੰ ਵਿੱਚ ਪਾ ਦੇਣਾ ਉਹਦੇ। ਤੇ ਕੱਢ ਲਿਆ ਸੀ ਆਪਾਂ ਪਾਣੀ ਦੇ ਵਿੱਚੋਂ। ਸਬਜ਼ੀ ਜਿਹੜੀ ਦੇਖੋ ਕਾਫੀ ਪਹਿਲਾਂ ਦੇ ਨਾਲ ਉਹਦਾ ਰੰਗ ਜਿਹੜਾ ਬਦਲ ਗਿਆ ਆ ਤੇ ਪੱਕ ਗਈ ਆ। ਆਲੂ ਮੈਂ ਦੇਖਦੀ ਫੇਂਕ ਕੇ, ਦੇਖੋ ਜੀ ਆਲੂ ਆਪਾਂ ਦੇਖ ਲਏ, ਪੱਕ ਗਏ ਐਨ।
ਤੇ ਫਿਰ ਆਪਾਂ ਥੋੜ੍ਹੀ ਦੇਰ ਇਹਨੂੰ ਢੱਕ ਦਿੰਨੇ ਹਾਂ ਹਾਲੇ ਬਾਥੂ ਵੀ ਚੰਗੀ ਤਰ੍ਹਾਂ ਪੱਕ ਜਾਵੇ। ਨਰਮ ਹੁੰਦਾ ਵੈਸੇ ਤਾਂ ਬਹੁਤ ਛੇਤੀ ਪੱਕ ਜਾਂਦਾ ਇਹ। ਸਬਜ਼ੀ ਆਪਣੀ ਹੋ ਗਈ ਹੈ ਤਿਆਰ। ਤੇ ਹੁਣ ਇਹਦੇ ਵਿੱਚ ਆਪਾਂ ਹਰਾ ਧਨੀਆ ਮੈਂ ਧੋ ਕੇ ਛਾਣਨੀ 'ਚ ਰੱਖਿਆ ਸੀ, ਉਹ ਪਾ ਦਿੱਤਾ। ਪਾ ਕੇ ਕਰ ਦਿੰਦੇ ਮਿਕਸ। ਤੇ ਇਹ ਤਾਂ ਆਪਣੀ ਸਬਜ਼ੀ ਤਿਆਰ ਹੋ ਗਈ। ਮੈਂ ਇੱਕ ਪਲੇਟ ਦੇ ਵਿੱਚ ਪਾ ਕੇ ਤੁਹਾਨੂੰ ਦਿਖਾ ਦਿੰਨੀ ਆ। ਜਦੋਂ ਤੱਕ ਆਪਣਾ ਜਿਹੜਾ ਆਪਾਂ ਬਾਥੂ ਉਧਰ ਕੁੱਕਰ ਦੇ ਵਿੱਚੋਂ ਕੱਢ ਕੇ ਰੱਖਿਆ ਸੀ ਉਹ ਠੰਡਾ ਹੋ ਜਾਣਾ ਆ। ਪਹਿਲਾਂ ਇਹਨੂੰ ਇੱਕ ਪਾਸੇ ਕਰ ਦਿੰਨੇ ਆਪਾਂ ਤੇ ਪਲੇਟ 'ਚ ਪਾ ਕੇ ਮੈਂ ਦਿਖਾਲਦੀ ਹਾਂ। ਇਹ ਸਬਜ਼ੀ ਆਪਣੀ ਤਿਆਰ ਹੋ ਗਈ ਆ ਤੇ ਉਹਨੂੰ ਵੀ ਹੁਣ ਟਾਈਮ ਨਹੀਂ ਲੱਗਣਾ ਹੈਗਾ, ਉਹ ਵੀ ਫਟਾਫਟ ਤਿਆਰ ਹੋ ਜਾਣੀ ਆ। ਤੇ ਇੱਕੋ ਸਮੇਂ ਤੇ ਆਪਾਂ ਦੋਨੇ ਦੋ ਤਰ੍ਹਾਂ ਜਿਹੜਾ ਬਾਥੂ ਤਿਆਰ ਕੀਤਾ ਹੈ ਜੀ। ਤੇ ਲਓ ਜੀ, ਆਪਾਂ ਪਲੇਟ 'ਚ ਪਾ ਕੇ ਦਿਖਾਤੀ ਤੁਹਾਨੂੰ ਇੱਕ ਸਬਜ਼ੀ ਜਿਹੜੀ ਦੇਖਣ ਨੂੰ ਕਿੰਨੀ ਸੋਹਣੀ ਤੁਹਾਨੂੰ ਲੱਗਦੀ ਹੋਊਗੀ ਤੇ ਖਾਣ ਨੂੰ ਵੀ ਉਨੀ ਟੇਸਟੀ ਆ, ਮਹਿਕ ਵੀ ਬਹੁਤ ਸੋਹਣੀ ਇਹਦੀ ਆਉਂਦੀ ਆ। ਇੱਧਰ ਆਪਾਂ ਪਿਆਜ਼ ਕੱਟ ਲਏ ਦੋ, ਤੇਲ ਗਰਮ ਰੱਖਿਆ ਸੀ ਭੋਰਾ ਕੁ, ਤੇ ਉਹਦੇ ਵਿੱਚ ਆਪਾਂ ਜਿਹੜੇ ਆ ਪਿਆਜ਼ ਪਾ ਦਿੰਨੇ ਆ। ਪਾ ਕੇ ਤੇ ਇਹਨਾਂ ਨੂੰ ਆਪਾਂ ਢੱਕ ਦਿੰਨੇ ਆ ਮਿਕਸ ਕਰਕੇ, ਤੇ ਇਹ ਪੱਕਦੇ ਜਦ ਤੱਕ ਪਿਆਜ਼, ਕਿਉਂਕਿ ਇਹਦੇ ਵਿੱਚ ਆਪਾਂ ਟਮਾਟਰ ਵਗੈਰਾ ਤਾਂ ਪਾਉਣਾ ਨਹੀਂ ਹੈਗਾ, ਤੇ ਢੱਕ ਕੇ ਪਕਾ ਲੈਂਦੇ ਇਹਨਾਂ ਨੂੰ। ਤੇ ਮਿਰਚ, ਲੂਣ ਮਿਰਚ ਆਪਾਂ ਕੁਛ ਨਹੀਂ ਪਾਇਆ ਸੀ, ਪੰਜ ਛੇ ਮਿਰਚਾਂ ਪਾਤੀਆਂ ਵਿੱਚੇ। ਤੇ ਪਹਿਲਾਂ ਮੈਂ ਅੱਧਾ ਬਾਥੂ ਜਿਹੜਾ ਪਾਉਂਗੀ, ਇਹਨੂੰ ਥੋੜ੍ਹਾ ਜਿਹਾ ਗ੍ਰਾਈਂਡ ਕਰਕੇ ਵਿੱਚੇ ਮੈਂ ਲੂਣ ਦਾ ਚਮਚਾ ਪਾਤਾ ਜਿੰਨੀ ਕੁ ਜ਼ਰੂਰਤ ਆ, ਤੇ ਇਹਨੂੰ ਗ੍ਰਾਈਂਡ ਕਰ ਲਿਆ ਥੋੜ੍ਹਾ ਜਿਹਾ। ਤੇ ਹੁਣ ਜਿਹੜਾ ਰਹਿੰਦਾ ਆ ਉਹ ਵੀ ਆਪਾਂ ਪਾ ਕੇ ਤੇ ਹੁਣ ਸਾਰੇ ਨੂੰ ਜਿਹੜਾ ਚੰਗੀ ਤਰ੍ਹਾਂ ਆਪਾਂ ਪੀਹ ਲੈਣਾ, ਗ੍ਰਾਈਂਡ ਕਰ ਲੈਣਾ। ਤੇ ਇੱਧਰ ਆਪਣਾ ਪਿਆਜ਼ ਵੀ ਭੁੱਜ ਗਿਆ ਆ ਤੇ ਬਾਥੂ ਆਪਾਂ ਜਿਹੜਾ ਪੀਹ ਕੇ ਰੱਖ ਲਿਆ। ਸੁੱਕੇ ਮੇਥੇ ਪਾਏ ਆ, ਅਦਰਕ ਲਸਣ ਪਾ ਦਿੱਤਾ ਆ, ਮਿਕਸ ਕਰ ਦਿੰਦੇ ਇਹਨੂੰ ਚੰਗੀ ਤਰ੍ਹਾਂ। ਟਮਾਟਰ ਪਾਉਣਾ ਤਾਂ ਪਾ ਸਕਦੇ ਆ, ਪਰ ਮੈਂ ਨਹੀਂ ਪਾਇਆ ਹੈਗਾ। ਤੇ ਦੇਖ ਸਕਦੇ ਤੁਸੀਂ ਆਸਾਨ ਜਿਹੇ ਤਰੀਕੇ ਦੇ ਨਾਲ ਜਿਹੜੇ ਆ ਬਾਥੂ ਦੀਆਂ ਆਪਾਂ ਦੋ ਸਬਜ਼ੀਆਂ ਜਿਹੜੀਆਂ ਫਟਾਫਟ ਤਿਆਰ ਕਰ ਲੈਣੀਆਂ ਆ। ਤੇ ਕਸ਼ਮੀਰੀ ਲਾਲ ਮਿਰਚ ਆਪਾਂ ਥੋੜ੍ਹੀ ਜਿਹੀ ਪਾਤੀ ਆ, ਰੰਗ ਸੋਹਣਾ ਹੋ ਜਾਊਗਾ ਇਹਦੇ ਨਾਲ ਜਰੀ ਕੁ। ਤੇ ਹੋਰ ਤਾਂ ਆਪਾਂ ਇਹਦੇ ਵਿੱਚ ਹਲਦੀ ਵਗੈਰਾ ਕੁਛ ਨਹੀਂ ਪਾਉਣਾ ਹੈਗਾ। ਤੇ ਜਿਹੜਾ ਆਪਾਂ ਬਾਥੂ ਨੂੰ ਪੀਹ ਲਿਆ ਸੀ, ਗ੍ਰਾਈਂਡ ਕੀਤਾ ਸੀ, ਉਹ ਸਾਰਾ ਇਹਦੇ ਵਿੱਚ ਪਾ ਦੇਣਾ ਆ। ਤੇ ਪਾ ਕੇ ਇਹਨੂੰ ਜਿਹੜਾ ਆ ਮਿਕਸ ਕਰ ਦੇਣਾ। ਮਿਕਸ ਕਰਕੇ ਇਹਨੂੰ ਥੋੜ੍ਹਾ ਢੱਕ ਲੈਣਾ। ਤੇ ਇਹਦੇ ਵਿੱਚ ਕੱਚਾ ਤਾਂ ਕੁਛ ਨਹੀਂ ਗਾ, ਬਾਥੂ ਵੀ ਪੱਕਿਆ, ਤੜਕਾ ਵੀ ਪੱਕਿਆ, ਫਿਰ ਵੀ ਇਹਨੂੰ ਲੂਣ ਮਿਰਚ ਰਚ ਜਾਵੇ ਇਹਦੇ ਵਿੱਚ ਚੰਗੀ ਤਰ੍ਹਾਂ, ਤੇ ਆਪਾਂ ਢੱਕ ਦੇਣਾ ਥੋੜ੍ਹੀ ਕੁ ਦੇਰ। ਬਹੁਤ ਹੀ ਵਧੀਆ ਦੋਨੇ ਤਰ੍ਹਾਂ ਜਿਹੜੀਆਂ ਇਹ ਸਬਜ਼ੀਆਂ ਬਣ ਕੇ ਤਿਆਰ ਹੋਈਆਂ। ਇੱਥੇ ਤੁਸੀਂ ਇਹਦੇ ਵਿੱਚ ਪਨੀਰ ਵੀ ਪਾ ਸਕਦੇ ਆ, ਜਿੱਦਾਂ ਪਾਲਕ ਦੇ ਵਿੱਚ ਪਾਉਂਦੇ ਆ, ਇਹਦੇ ਵਿੱਚ ਵੀ ਪਾ ਸਕਦੇ ਆ, ਤੇ ਇਹ ਸਾਗ ਦੀ ਤਰ੍ਹਾਂ ਵੀ ਇਹਨੂੰ ਖਾ ਸਕਦੇ ਆ। ਤੇ ਬਸ ਇਹਨੂੰ ਇਹਦੇ ਵਿੱਚ ਢੱਕ ਦਿੱਤਾ ਇਹਨੂੰ ਆਪਾਂ। ਤੇ ਹੁਣ ਇਹਦੇ ਵਿੱਚ ਆਪਾਂ ਇੱਕ ਚਮਚਾ ਜਿਹੜਾ ਦੇਸੀ ਘਿਓ ਦਾ ਹਲਕਾ ਜਿਹਾ ਉੱਪਰ ਪਾ ਦਿੰਨੇ ਆ ਇਹਦੇ।
ਪਹਿਲਾਂ ਰਲਾਣੇ ਆ, ਫਿਰ ਇੱਕ ਚਮਚਾ ਦੇਸੀ ਘਿਓ ਦਾ ਪਾ ਕੇ ਥੋੜ੍ਹੀ ਦੇਰ ਆਪਾਂ ਇਹਨੂੰ ਹੋਰ ਢੱਕਣਾ ਆ ਤਾਂ ਕਿ ਇਹਦੇ ਵਿੱਚੋਂ ਕੋਈ ਵੀ ਕੱਚਾ ਜਿਹੜਾ ਟੇਸਟ ਨਾ ਆਵੇ, ਐਨ ਟੇਸਟੀ ਬਣੇ, ਵਧੀਆ ਲੱਗੇ ਖਾਣ ਨੂੰ। ਇਹ ਆਪਾਂ ਸਾਗ ਦੀ ਤਰ੍ਹਾਂ ਤਿਆਰ ਕਰ ਲਿਆ ਆ ਤੇ ਉਹ ਆਪਾਂ ਸਬਜ਼ੀ ਦੀ ਤਰ੍ਹਾਂ ਤਿਆਰ ਕਰ ਲਿਆ ਆ। ਇਹਦੇ ਵਿੱਚ ਤੁਸੀਂ ਇੱਥੇ ਜਿਹੜਾ ਥੋੜ੍ਹਾ ਜਿਹਾ ਪਨੀਰ ਰੋਸਟ ਕਰਕੇ ਪਾ ਸਕਦੇ ਜਾਂ ਕੱਚਾ ਪਾ ਸਕਦੇ ਆ, ਆਲੂ ਵੀ ਇਹਦੇ ਵਿੱਚ ਐਦਾਂ ਪਾ ਸਕਦੇ ਆ ਤੁਸੀਂ। ਤੇ ਥੋੜ੍ਹਾ ਜਿਹਾ ਘਿਓ ਦੇਸੀ ਪਾ ਕੇ ਢੱਕ ਦਿੰਨੇ ਆ ਤੇ ਫਿਰ ਇਹਨੂੰ ਕਰ ਦਿੰਨੇ ਮਿਕਸ। ਦੋਨੇ ਜਿਹੜੀਆਂ ਬਾਥੂ ਦੀਆਂ ਸਬਜ਼ੀਆਂ ਤਿਆਰ ਆ। ਨਵੇਂ ਵਿਊਅਰ ਜਿਹੜੇ ਜੁੜਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ ਮੇਰੇ ਚੈਨਲ ਨੂੰ, ਕਮੈਂਟ ਕਰਕੇ ਦੱਸਿਓ ਬਾਥੂ ਦੀਆਂ ਦੋਨੋਂ ਸਬਜ਼ੀਆਂ ਤੁਹਾਨੂੰ ਕਿੱਦਾਂ ਦੀਆਂ ਲੱਗੀਆਂ ਆ। ਤੇ ਲਓ ਜੀ, ਫਿਰ ਮਿਕਸ ਕਰਤਾ, ਬਹੁਤ ਸੋਹਣੀ ਦੋ ਤਰ੍ਹਾਂ ਆਪਣੀ ਸਬਜ਼ੀ ਜਿਹੜੀ ਬਾਥੂ ਦੀ ਬਣ ਕੇ ਤਿਆਰ ਹੋ ਗਈ ਆ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਣਾਓ ਤੇ ਖਾਓ ਜੀ। ਆਪਾਂ ਦੋ ਰੈਸਪੀਆਂ ਜਿਹੜੀਆਂ ਬਾਥੂ ਦੀਆਂ ਤਿਆਰ ਕਰਕੇ ਤੁਹਾਨੂੰ ਦਿਖਾ ਦਿੱਤੀਆਂ ਆ, ਜ਼ਰੂਰ ਟਰਾਈ ਕਰੋ ਜੀ।